ਹਾਂਜੀ, ਠੀਕ ਹੋ? ਪੜ੍ਹਿਆ ਨਹੀਂ ਸੀਗਾ। ਦੇਖਿਆ ਜੀ, ਕੱਲ੍ਹ ਮੈਸੇਜ ਆਇਆ, ਸਰਪੰਚ ਨੇ ਕਹਿੰਦਾ ਉਹਨੂੰ ਪਤਾ ਨਹੀਂ ਕੀ।
ਨਾ, ਮੈਸੇਜ ਤਾਂ ਮੈਂ ਦੇਖ ਲਿਆ ਵੀ ਮੈਨੂੰ ਐ ਕਿ ਟਾਈਮ ਤੇ ਮੁੜਿਆ ਆਉਣਾ, ਜਦੋਂ ਮੈਂ ਟਾਈਮ ਦੇਖਿਆ ਤਾਂ ਮੇਰਾ
ਇਹਦੇ ਵਾਸਤੇ ਜਿਹੜਾ ਵਿਸਤਾਰਪੂਰਵਕ ਜਾਣਕਾਰੀ ਦੇਣਗੇ ਚਰਨ ਸਿੰਘ ਚੋਪੜਾ ਮਾਸਟਰ ਜੀ। ਤੇ ਬੀਜੇਪੀ ਦੀ ਭੈੜੀ ਮਾਨਸਿਕਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਸਟਰ ਚਰਨ ਸਿੰਘ ਚੋਪੜਾ।
ਨੌਜਵਾਨ ਆਗੂ ਦਾ ਕੀਤਾ ਹੈ। ਕਿਉਂ ਸਾਰੇ ਦੇਸ਼ ਦੇ ਵਿੱਚ ਹੜਕੰਪ ਮਚਿਆ? ਭਾਰਤ ਦਾ ਸੰਵਿਧਾਨ ਜਿਹੜਾ ਦੁਨੀਆ ਦੇ ਸੰਵਿਧਾਨਾਂ ਦੇ ਵਿੱਚ
ਜੈ ਭੀਮ, ਜੈ ਭਾਰਤ। ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ।
ਅਮਿਤ ਸ਼ਾਹ ਗੁੰਡਾ ਮੁਰਦਾ।
ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ BR Ambedkar ਅਮਰ ਰਹੇ, ਅਮਰ ਰਹੇ, ਅਮਰ ਰਹੇ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ। ਜੈ ਭਾਰਤ।
ਓਏ ਆ ਨਾ ਮਾਰ ਜਾ ਰੋਕ।
ਚਰਨ ਸਿੰਘ ਚੋਪੜਾ।
ਅੱਜ ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਸੰਬੰਧਿਤ ਕੀਤੀ ਗਈ ਹੈ?
ਅੱਜ ਜਿਹੜੀ ਨਾਅਰੇਬਾਜ਼ੀ ਹੈ, ਸਾਡੇ ਦੇਸ਼ ਦੀ ਸਰਵਉੱਚ ਸੰਸਥਾ ਪਾਰਲੀਮੈਂਟ ਦੇ ਵਿੱਚ ਉੱਥੋਂ ਦੇ ਮੈਂਬਰ ਪਾਰਲੀਮੈਂਟ ਦੇ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਦੇ ਖਿਲਾਫ ਬਹੁਤ ਹੀ ਭੱਦੀ ਮਾਨਸਿਕਤਾ ਵਾਲੀ ਸੋਚ ਦੇ ਵਿੱਚੋਂ ਅਮਿਤ ਸ਼ਾਹ ਨੇ ਸਾਡੇ ਸੰਵਿਧਾਨ ਨਿਰਮਾਤਾ ਡਾਕਟਰ BR Ambedkar ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਹੈ, ਅਸੀਂ ਆਪਦੀ ਸੰਸਥਾ ਦੇ ਵੱਲੋਂ ਉਹਦੀ ਡਟ ਕੇ ਨਿੰਦਾ ਕਰਦੇ ਹਾਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਨੂੰ ਆਪਣੇ ਮੰਤਰੀ ਮੰਡਲ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ ਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਦਾ ਨਿਰਾਦਰ ਕਰਨ ਦੇ ਲਈ ਉਹਦੇ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ।
ਕਾਦਰਾਬਾਦ, ਜਨਰਲ ਸਕੱਤਰ ਡਾਕਟਰ ਅੰਬੇਡਕਰ ਚੇਤਨਾ ਮੰਚ ਭਵਾਨੀਗੜ੍ਹ ਤੋਂ।
ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਕੀਤੀ ਗਈ ਹੈ?
ਇਹ ਪਿਛਲੇ ਦਿਨ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜਾ ਡਾਕਟਰ ਅੰਬੇਡਕਰ ਦੇ ਖਿਲਾਫ ਭੱਦੀ ਘੋਰ ਸ਼ਬਦਾਵਲੀ ਕੀਤੀ ਆ, ਜਿਨ੍ਹਾਂ ਨੇ ਕਿਹਾ ਵੀ ਜੇਕਰ ਤੁਸੀਂ ਡਾਕਟਰ ਅੰਬੇਡਕਰ ਦਾ ਨਾਮ ਬਾਰ-ਬਾਰ ਲੈਂਦੇ, ਜੇਕਰ ਭਗਵਾਨ ਦਾ ਨਾਮ ਲੈ ਲੈਂਦੇ ਤਾਂ ਤੁਸੀਂ ਮਤਲਬ ਸੱਤ ਜਨਮ ਤਰ ਜਾਂਦੇ। ਪਰ ਸੱਚੋ ਗੱਲ ਇਹ ਹੈ, ਡਾਕਟਰ ਅੰਬੇਡਕਰ ਨੇ ਜਿਹੜੇ ਦੱਬੇ ਕੁਚਲਾਂ ਵਾਸਤੇ, ਲੋਕਾਂ ਵਾਸਤੇ ਕੰਮ ਕੀਤਾਗਾ, ਉਹ ਤਾਂ ਇਸ ਜਨਮ ਦੇ ਵਿੱਚ ਹੀ ਉਹਨਾਂ ਨੂੰ ਫਲ ਮਿਲ ਜਾਣਾਗਾ। ਇਸ ਕਰਕੇ ਸਾਡੇ ਭਗਵਾਨ, ਸਾਡੇ ਰਹਿਬਰ ਡਾਕਟਰ ਅੰਬੇਡਕਰ ਸਾਹਿਬ ਨੇ, ਅਸੀਂ ਉਹਨਾਂ ਨੂੰ ਸਜਦਾ ਕਰਦੇ ਹਾਂ। ਅਮਿਤ ਸ਼ਾਹ ਦੇ ਜਿਹੜੇ ਬੋਲ ਨੇ, ਉਹਨਾਂ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਗੁਰਮੀਤ ਸਿੰਘ, ਹੁਣ ਨੇੜੇ ਹੋ।
ਬਲਕਾਰ ਸਿੰਘ, ਪ੍ਰਧਾਨ ਡਾਕਟਰ BR Ambedkar ਚੇਤਨਾ ਮੰਚ ਭਵਾਨੀਗੜ੍ਹ।
ਅੱਜ ਪੁਤਲਾ ਫੂਕਿਆ ਗਿਆ, ਕਿਸ ਸੰਬੰਧ ਫੂਕਿਆ ਗਿਆ?
ਅੱਜ ਅਸੀਂ ਪੁਤਲਾ ਅਮਿਤ ਸ਼ਾਹ ਜੀ, ਜਿਹੜੇ ਆਪਣੇ ਪਾਰਲੀਮਾਨੀ ਨੇ, ਉਹਨਾਂ ਨੇ, ਗ੍ਰਹਿ ਮੰਤਰੀ ਜੀ ਨੇ, ਉਹਨਾਂ ਨੇ ਇੱਕ ਇਹੋ ਜਿਹਾ ਬਿਆਨ ਦਿੱਤਾ ਜਿਹੜਾ ਕਿ ਬਹੁਤ ਘਿਰਣਾਯੋਗ ਬਿਆਨ ਸੀ ਉਹਦਾ, ਜਿਹੜਾ ਕਿ ਬਾਬਾ ਸਾਹਿਬ ਬਾਰੇ ਉਹਨਾਂ ਨੇ ਬੋਲਿਆ ਸੀਗਾ। ਉਥੇ ਬੋਲਣ ਨਾਲ ਆਪਣੇ ਦੇਸ਼ ਦੇ ਵਿੱਚ ਬਹੁਤ ਵੱਡਾ ਰੋਸ ਆ, ਬਹੁਜਨ ਸਮਾਜ ਦੇ ਵਿੱਚ, ਹੋਰ ਸੰਸਥਾਵਾਂ ਵਿੱਚ ਵੀ ਬਹੁਤ ਵੱਡਾ ਰੋਸ ਹੈ। ਇਹ ਇੱਕ ਆਪਣੇ ਦੇਸ਼ ਨੂੰ ਵੰਡਣ ਦੇ ਬਰਾਬਰ ਸਮਝਿਆ ਜਾ ਸਕਦਾ। ਸਾਡੀ ਮੋਦੀ ਜੀ ਤੋਂ ਇਹੀ, ਅਸੀਂ ਉਹਨਾਂ ਤੋਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਇਹਨਾਂ ਨੂੰ ਇਸ ਪਾਰਲੀਮੈਂਟ ਵਿੱਚੋਂ ਬਰਖਾਸਤ ਕਰ ਦੇਣਾ ਚਾਹੀਦਾ। ਸਾਡੀ ਇਹੀ ਮੰਗ ਹੈ।
ਮੈਂ ਜੀ ਗੁਰਮੀਤ ਸਿੰਘ ਕਾਲਾਝਾੜ।
ਅੱਜ ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਕਿਸ ਸੰਬੰਧ?
ਅਮਿਤ ਸ਼ਾਹ ਨੇ ਕੁਝ ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ ਇੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਤੇ ਟਿੱਪਣੀ ਕੀਤੀ ਆ। ਉਹ ਜਿਹੜੀ ਟਿੱਪਣੀ ਨੇ ਸਾਰੇ ਮੁਲਕ ਦੇ ਜਿਹੜੇ ਹਿਰਦੇ ਵਲੂੰਧਰ ਤੇ, ਕਿਉਂਕਿ ਇੱਕ ਐਡੇ ਅਹੁਦੇ ਤੇ ਬਿਰਾਜਮਾਨ ਆ, ਉਹਨੂੰ ਮਤਲਬ ਇਦਾਂ ਦਾ ਜਿਹੜਾ ਇਹ ਸ਼ੋਭਾ ਨਹੀਂ ਦਿੰਦਾ ਜੋ ਕੰਮ ਕੀਤਾ। ਅਸੀਂ ਇਹਦੀ ਸਖਤ ਨਿਖੇਧੀ ਵੀ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨੂੰ ਬਰਖਾਸਤ ਵੀ ਕੀਤਾ ਜਾਵੇ ਤੇ ਜੇ ਕਾਨੂੰਨ ਦੇ ਵਿੱਚ ਕੋਈ ਇਦਾਂ ਦੀ ਪ੍ਰੋਵੀਜ਼ਨ ਹੈ ਤਾਂ ਉਹਦੇ ਬਣਦੀ ਧਾਰਾ ਵੀ ਲਾਈ ਜਾਵੇ, ਤਾਂ ਕਿ ਸਾਡੇ ਮੁਲਕ ਦੇ ਲੋਕਾਂ ਨੂੰ ਜਿਹੜੀ ਠੇਸ ਪਹੁੰਚੀ ਹੈਗੀ, ਉਹ ਥੋੜਾ ਬਹੁਤਾ ਉੱਥੋਂ ਜਿਹੜੀ ਰਾਹਤ ਮਿਲ ਸਕੇ।